ਮਤਰੇਏ ਪਿਤਾ ਨੇ ਕੀਤਾ ਕੁੜੀ ਨਾਲ ਮੂੰਹ ਕਾਲਾ। ਕੁਝ ਮਹੀਨੇ ਪਹਿਲਾਂ ਕਰਵਾਇਆ ਸੀ ਕੁੜੀ ਦੀ ਮਾਂ ਨਾਲ ਵਿਆਹ। ਪਹਿਲਾਂ ਕਤਲ ਦੇ ਮਾਮਲੇ 'ਚ ਵੀ ਖਾ ਚੁੱਕਿਆ ਜੇਲ੍ਹ ਦੀ ਹਵਾ। ਇੱਕ ਕਲਯੁਗੀ ਪਿਓ ਨੇ ਆਪਣੀ ਹੀ ਧੀ ਦੇ ਨਾਲ ਜਬਰ ਜਨਾਹ ਨੂੰ ਅੰਜਾਮ ਦਿੱਤਾ ਹੈ ਤੇ ਇਹ ਧੀ ਸਿਰਫ ਅਜੇ 9-10 ਸਾਲ ਦੀ ਦੱਸੀ ਜਾ ਰਹੀ ਹੈ ਤੇ ਮਤਰੇਆ ਪਿਤਾ 35 ਸਾਲ ਦਾ ਦੱਸਿਆ ਜਾ ਰਿਹਾ ਹੈ। ਘਟਨਾ ਦਾ ਖੁਲਾਸਾ ਉਸ ਵਕਤ ਹੋਇਆ ਜਦੋਂ ਪੀੜਤ ਲੜਕੀ ਨੇ ਹਿੰਮਤ ਦਿਖਾਈ ਤੇ ਆਪਣੀ ਮਾਂ ਨੂੰ ਸਾਰੀ ਗੱਲਬਾਤ ਦੱਸੀ ਤੇ ਇਸ ਤੋਂ ਬਾਅਦ ਮਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਵੱਲੋਂ ਤੁਰੰਤ ਪੀੜਤ ਬੱਚੀ ਨੂੰ ਹਸਪਤਾਲ ਦੇ ਵਿੱਚ ਲਿਆਂਦਾ, ਜਿੱਥੇ ਉਸ ਦੀ ਮੈਡੀਕਲ ਜਾਂਚ ਕਰਵਾਈ ਜਾ ਰਹੀ ਹੈ। ਦਰਅਸਲ ਮਾਮਲਾ ਸਮਰਾਲਾ ਦਾ ਹੈ, ਜਿੱਥੋਂ ਦੇ ਇੱਕ ਪਿੰਡ ਦੇ ਵਿੱਚ ਇਹ ਸ਼ਰਮਨਾਕ ਘਟਨਾ ਵਾਪਰੀ ਹੈ ਤੇ ਐਸਐਚਓ ਨੇ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਵੱਲੋਂ 2 ਘੰਟਿਆਂ ਦੇ ਵਿੱਚ ਵਿੱਚ ਮੁਲਜ਼ਮ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ ਤੇ ਉਸ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ।
ਸਾਨੂੰ ਇੱਕ ਅੱਜ ਇਤਲਾਹ ਮਿਲੀ ਸੀ ਵੀ ਜਬਰ ਜਨਾਹ ਹੋ ਗਿਆ। ਅਸੀਂ ਵਿਕਟਮ ਦਾ ਮੈਡੀਕਲ ਕਰਾਤਾ ਜੀ ਅਤੇ ਉਹਦੀ ਮਦਰ ਦੇ ਸਟੇਟਮੈਂਟ 'ਤੇ FIR lodge ਕਰਤੀ ਅਤੇ ਅਸੀਂ 2 ਘੰਟੇ ਦੇ ਵਿੱਚ ਹੀ ਜਿਹੜਾ ਦੋਸ਼ੀ ਕਾਬੂ ਕਰਕੇ ਅਰੈਸਟ ਕਰ ਲਿਆ ਜੀ।
ਕੀ ਰਿਲੇਸ਼ਨ ਕੀ ਆਪਸ 'ਚ ਇਹਨਾਂ ਦਾ?
ਇਹਨਾਂ ਰਿਲੇਸ਼ਨ ਜਿਹੜੀ ਵਿਕਟਮ ਦੀ ਮਦਰ ਆ, ਉਹਨੇ ਸੈਕਿੰਡ ਮੈਰਿਜ ਕਰਾਈ ਹੋਈ ਸੀ। ਵਿਕਟਮ ਦਾ ਸਤੇਲਾ ਪਿਤਾ ਕਹਿ ਸਕਦੇ ਹਾਂ ਜੀ।
ਵਿਕਟਮ ਦੀ ਉਮਰ ਕਿੰਨੀ ਕੁ ਸੀ ਜੀ?
ਵਿਕਟਮ ਦੀ 35 ਸਾਲ ਉਮਰ ਆ ਜੀ, ਸੌਰੀ, ਵਿਕਟਮ ਦੀ ਹੈਗੀ ਆ ਜੀ 9 ਤੋਂ 10 ਸਾਲ ਉਮਰ ਅਤੇ ਜਿਹੜੀ ਦੋਸ਼ੀ ਆ ਉਹਦੀ ਹੈਗੀ ਆ ਜੀ 35 ਸਾਲ ਜੀ।
ਕਿੱਥੋਂ ਦਾ ਰਹਿਣ ਵਾਲਾ ਬੇਸਿਕਲੀ ਉਹ?
ਦੋਸ਼ੀ ਸਰ, ਦੋਸ਼ੀ ਆਪਣੇ ਪੰਜਾਬ ਦਾ ਹੀ ਰਹਿਣ ਵਾਲਾ, ਡਿਸਟ੍ਰਿਕਟ ਫਰੀਦਕੋਟ ਦਾ ਜੀ।
ਤੇ ਮੈਡੀਕਲ ਹੋ ਗਿਆ?
ਥਾਣੇ ਹੈ।
ਉਹਦਾ ਦੋਸ਼ੀ ਦਾ ਜੀ ਕੱਲ੍ਹ ਨੂੰ ਕਰਾਵਾਂਗੇ ਜੀ।
ਤੇ ਵਿਕਟਮ ਦਾ ਜੀ?
ਵਿਕਟਮ ਦਾ ਹੋ ਗਿਆ ਜੀ ਕੰਪਲੀਟ, 2 ਦਿਨ ਚੱਲੂਗਾ ਮੈਡੀਕਲ ਜੀ, ਵੱਖ-ਵੱਖ ਪਾਰਟ ਤੋਂ ਹੁੰਦਾ ਜੀ।
ਐਸਐਚਓ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਕਲਯੁਗੀ ਪਿਤਾ ਪਹਿਲਾਂ ਵੀ ਕਿਸੇ ਕਤਲ ਮਾਮਲੇ ਦੇ ਵਿੱਚ 8 ਸਾਲ ਦੀ ਜੇਲ੍ਹ ਕੱਟ ਕੇ ਇਸੇ ਸਾਲ ਜੇਲ੍ਹ ਦੇ ਵਿੱਚੋਂ ਰਿਹਾ ਹੋਇਆ ਹੈ ਤੇ ਕੁਝ ਮਹੀਨੇ ਪਹਿਲਾਂ ਹੀ ਬੱਚੀ ਦੀ ਮਾਂ ਦੇ ਨਾਲ ਇਸਨੇ ਵਿਆਹ ਕਰਵਾਇਆ ਸੀ।
ਹਾਂਜੀ, ਦੋਸ਼ੀ ਦੇ ਖਿਲਾਫ ਮਰਡਰ ਕੇਸ ਦਾ ਮੁਕੱਦਮਾ ਦਰਜ ਹੈ ਜੀ। ਇਹ 8 ਸਾਲ ਜੇਲ੍ਹ ਕੱਟੀ ਨੇ ਫਰੀਦਕੋਟ 'ਚ ਜੀ।
ਠੀਕ ਹੈ।
ਕਿੰਨੀ ਕੁ ਦੇਰ ਹੋ ਗਈ ਆ ਬਾਹਰ ਆਏ ਨੂੰ?
ਇਹ 2017 'ਚ ਗਿਆ ਜੀ ਅਤੇ 8 ਤੇ ਤਕਰੀਬਨ ਐਸੇ ਸਾਲ ਹੀ ਆਇਆ, 2025 'ਚ ਹੀ ਆਇਆ ਇਹ।
ਇਹ ਲੱਗਿਆ ਜੀ ਪਤਾ ਵਿਆਹ ਨੇ ਕਦੋਂ ਕਰਾਇਆ ਇਹ ਬੀਬੀ ਨਾਲ?
ਇਹ ਥੋੜ੍ਹਾ ਸਮਾਂ ਹੀ ਹੋਇਆ ਜੀ ਅਜੇ ਇਹਦੇ, ਮਤਲਬ ਇਹਨਾਂ ਨੇ ਮੈਰਿਜ ਕਰਾਈ ਨੂੰ ਆਪਸ ਵਿੱਚ ਇਹਦੀ ਵਿਕਟਮ ਦੀ ਮਦਰ ਨੇ ਜੀ।
ਤੇ ਇਸੇ ਇਲਾਕੇ 'ਚ ਕਿੰਨੇ ਟਾਈਮ ਤੋਂ ਰਹਿ ਰਿਹਾ ਸੀ?
2-4 ਮਹੀਨੇ ਹੋਇਆ ਜੀ। ਇਹ 5-6 ਮਹੀਨੇ ਤੋਂ ਆਇਆ ਸੀ ਜੀ ਆਪਣੇ ਇਲਾਕੇ 'ਚ। ਇਹਦਾ ਰਿਹਾਇਸ਼ੀ ਜ਼ਿਲ੍ਹਾ ਫਰੀਦਕੋਟ ਆ ਜੀ।
Jagbani ਟੀਵੀ ਲਈ ਮਨੀਸ਼ ਸਚਦੇਵਾ ਦੀ ਰਿਪੋਰਟ।